ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁੜੇ ਪਿੰਡ ਦੇ ਵਿੱਚ ਆਏ ਆਂ ਤੇ ਇੱਕ ਭਾਈ ਸਾਹਿਬ ਮਿਲ ਗਏ ਆਪਾਂ ਨੂੰ, ਫਾਰਮਰ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਰਾਣਾ।
ਰਾਣਾ। ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਉਮਰ ਤਾਂ ਮੇਰਾ ਬਈ 60-65 ਸਾਲ ਹੋ ਗਈ।
ਅੱਛਾ, ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਾਨਵਰ ਰੱਖਿਆਂ ਨੂੰ, ਬੱਕਰੀਆਂ?
ਮੈਨੂੰ ਹੋ ਗਿਆ, ਮੈਂ 8 ਕੁ ਸਾਲਾਂ ਦਾ ਸੀ ਜਦੋਂ ਮੈਂ ਬੱਕਰੀਆਂ ਚ ਗਿਆ।
ਅੱਛਾ ਅੱਛਾ, ਠੀਕ ਆ ਜੀ, ਇੰਨਾ ਤਜਰਬਾ ਹੋ ਗਿਆ, 8 ਸਾਲ, ਮਤਲਬ 50 ਕੁ ਸਾਲ ਹੋ ਗਏ ਨੇ ਲਗਭਗ।
ਹਾਂ।
ਤੇ ਇਹ ਜਾਨਵਰ ਨੇ ਇਹਨਾਂ ਦੇ, ਇਹਨਾਂ ਜਾਨਵਰਾਂ ਦੀ ਦਿਓ ਜੀ ਜਾਣਕਾਰੀ। ਇਹਨਾਂ ਦਾ ਬਰੀਡਰ ਰੱਖਿਆ ਹੋਇਆ ਜੀ। ਕਿੰਨੇ ਸਮੇਂ ਦਾ ਹੋ ਗਿਆ ਜੀ?
ਇਹ ਜੀ ਇਹਨੂੰ 3 ਸਾਲਾਂ ਦਾ ਹੋਣਾ ਝੋਨੇ ਮੌਕੇ।
ਅੱਛਾ, ਇਹ ਘਰ ਦਾ ਹੀ ਬੱਚਾ ਵਾ?
ਘਰ ਦਾ ਬੱਚਾ ਪਾਲਿਆ ਹੋਇਆ।
ਅੱਛਾ, ਘਰ ਦਾ। ਦੇਖੋ, ਸਾਹਣ ਆਣ ਕੇ ਪੈਰ ਆ। ਤੇ ਇਹਦੀ ਮਾਂ ਫਿਰ ਕਿਹੜੀ ਆ?
ਮਾਂ ਇਹਦੀ ਆ ਕਾਲੀ ਬੱਕਰੀ।
ਹਾਂ।
ਆਹ ਬਹਿ ਗਈ।
ਬਹਿ ਗਈ?
ਹਾਂ।
ਅੱਛਾ, ਇਹਦੀ ਕੀ ਡਿਟੇਲ ਆ, ਕਿੰਨਾ ਕੁ?
5.5 ਕਿਲੋ ਦੁੱਧ ਚੋ ਲਿਆ ਮੈਂ ਇੱਥੋਂ।
ਅੱਛਾ, ਘਰੇ ਵੀ ਖੁਰਾਕ ਪਾਉਂਦੇ ਕਿ ਬਾਹਰ ਹੀ?
ਮੈਂ ਕੱਲੀ ਨੂੰ ਪਾਉਣਾ ਬਸ, ਮੈਂ ਕਿਸੇ ਨੂੰ ਨਹੀਂ ਪਾਉਂਦਾ।
ਅੱਛਾ, ਕੱਲੀ ਨੂੰ ਪਾਉਂਦੇ ਹੋ?
ਕੱਲੀ।
ਕੀ ਪਾਉਂਦੇ ਹੋ ਫਿਰ ਇਹਨੂੰ ਤੁਸੀਂ? ਕੀ ਪਾਉਂਦੇ ਹੋ ਤੁਸੀਂ ਫਿਰ ਇਹਨੂੰ?
ਇਹਨੂੰ ਮੈਂ ਮੱਕੀ, ਕਣਕ।
ਅੱਛਾ, ਤੇ ਕਿੰਨੀ ਕੁ?
12 ਮਹੀਨੇ 30 ਦਿਨ ਮੁੱਠੀ ਪਾਉਣੀ ਹੁੰਦੀ।
ਅੱਛਾ, ਪਾਉਂਦੇ ਹੀ ਰਹਿੰਦੇ ਹੋ, ਬੰਦ ਨਹੀਂ ਕਰਦੇ। ਅੱਛਾ, ਇਹ 5 ਕਿਲੋ ਦੁੱਧ ਕੱਢ ਦਿੰਦੀ ਬਾਹਰਲੇ?
5.5 ਕਿਲੋ ਦੁੱਧ ਕੱਢ ਤਾ ਇਹਨੇ।
ਅੱਛਾ, ਦੇਖੋ ਜੀ, ਇਹ ਆ ਚੱਡਾ ਦੇਖ ਲਓ। ਅੱਛਾ, ਇਹਦੇ ਹੋਰ ਬੱਚੇ?
ਬੱਚੇ ਇੱਕ ਆਹ ਪੱਠ ਬੈਠੀ ਹੈ ਜੀ।
ਅੱਛਾ, ਠਾਇਓ ਪੱਠ ਨੂੰ।
ਹਲੇ।
ਇਹ ਕੱਕੀ ਪੱਠ ਹੈ, ਇਸੇ ਬਰੀਡ ਦੀ ਕਿ ਹੋਰ ਕਿਸੇ ਬੱਕਰੇ ਦੀ ਹੈ ਇਹ?
ਇਹ ਬੱਕਰੇ ਰਹਿੰਦੀ ਨਹੀਂ ਸੀਗੀ, ਉਦੋਂ ਬਾਅਦ ਕਿਸੇ ਦੀ ਹੋਰ ਬੱਕਰੇ ਦੀ ਆ।
ਅੱਛਾ, ਇਹ ਹੋਰ ਬੱਕਰੇ ਦੀ ਆ। ਅੱਛਾ, ਇਹ ਕਿੰਨੇ ਸਮੇਂ ਦੀ ਹੋ ਗਈ?
ਇਹ ਮੈਨੂੰ ਮੈਂ ਤਾਂ ਇਹ ਖੀਰੀ ਹੋਈ ਹੋਊ।
ਖੀਰੀ, ਅੱਛਾ ਅੱਛਾ। ਇਹ ਵੀ ਇਹਦੇ ਵਰਗੀ ਹੋਈ ਹੈ ਨਾ?
ਹਾਂ।
ਮਾਂ ਤੇ ਹੋਰ ਕਿਹੜੀ ਪੱਠ?
ਇੱਕ ਇਹਦੀ ਆ।
ਅੱਛਾ, ਇਹ ਲੋਹੀ?
ਹਾਂ।
ਅੱਛਾ, ਇੱਕ ਇਹ ਲੋਹੀ ਪੱਠ, ਇਹ ਵੀ ਬਰਾਬਰ ਹੀ ਸੇਮ ਹੀ ਇੱਕੋ ਸੂਏ ਦੀਆਂ ਹੀ ਆ?
ਹਾਂ।
ਅੱਛਾ, ਇਹ ਭਰਾ ਵਾ ਇਹਨਾਂ ਦਾ, ਹੈਂ? ਇਹ ਪਹਿਲੇ ਸੂਇਆਂ ਦਾ?
ਇਹ ਪਹਿਲੇ ਸੂਏ ਦਾ।
ਇਹ ਪੂਰੇ ਅੱਠ ਦੰਦ ਆ?
ਹਾਂ ਬਈ, ਦੰਦ ਤਾਂ ਕਾਲੇ ਨੂੰ ਪਤਾ ਹੋਊ।
ਅੱਛਾ।
ਯਾਨੀ ਇਹਨੇ ਹੁਣ 6 ਸਾਲ ਵਧਣਾ।
ਨਹੀਂ ਨਹੀਂ, ਹੁਣ ਇਹ ਅੱਠ ਦੰਦ ਹੋ ਗਿਆ ਹੋਣਾ, ਹਨਾ? ਯਾਨੀ ਕਿ 43, 45 ਦੇ, 44 ਦੇ ਨੇੜੇ ਤੇੜੇ ਹੈ। ਠੀਕ ਆ। ਅੱਛਾ, ਇਸੇ ਬੱਕਰੀ ਦਾ ਹੈ?
ਹਾਂ।
ਤੇ ਇਹਦਾ ਹੋਰ ਵੀ ਰਵਾ ਹੈ ਕਿ ਇਹੀ ਜਾਨਵਰ?
ਹਾਂ ਜੀ, ਹਾਂ, ਇਹਦੇ ਡੱਬੇ ਦੋ ਹੋਰ ਆ ਪੱਠਾਂ।
ਅੱਛਾ, ਹੋਰ ਨੇ? ਉਹ ਦਿਖਾਇਓ। ਅੱਛਾ, ਇੱਕ ਇਹ ਪੱਠ ਆ, ਇਹ ਕਿਹੜੇ ਬੱਕਰੇ ਦੀ? ਅੱਛਾ, ਦੋਨੇ ਆ ਗਈਆਂ, ਇੱਕ ਲਾਲ ਅੱਖ ਦੀ ਹੈ।
ਹਾਂ ਜੀ।
ਤੇ ਅੱਖ ਦਾ ਵੀ ਕੋਈ ਫਰਕ ਹੁੰਦਾ? ਇਹ ਵੀ ਤੁਹਾਡੇ ਕੋਲ ਹੀ ਆ?
ਫਰਕ ਹੈ ਜੀ।
ਇਹ ਵੀ ਤੁਹਾਡੇ ਕੋਲ ਹੀ ਆ?
ਹਾਂ, ਇਹ ਵੀ ਆਪਣੇ।
ਅੱਛਾ, ਇਸੇ ਬੱਕਰੇ ਦੀਆਂ ਵਾ?
ਆਹ ਪੱਠ ਇਸ ਬੱਕਰੇ ਦੀ ਆ।
ਅੱਛਾ।
ਆਹ ਜਿਹੜੀਆਂ ਪੱਠਾਂ ਕਿਸੇ ਹੋਰ ਬੱਕਰੇ
ਇਹ ਇਹਦੀਆਂ ਭੈਣਾਂ ਬੱਕਰੇ ਦੀਆਂ ਹਨਾ, ਉਸ
ਹਾਂ, ਇਹ ਛੱਡਦੇ ਨਹੀਂ ਇਹਨਾਂ ਤੇ।
ਅੱਛਾ ਅੱਛਾ, ਠੀਕ ਆ।
ਨਾ ਜੀ, ਮਾਂ ਤੇ ਛੱਡਣਾ ਇਹ।
ਅੱਛਾ, ਉਹ ਤੇ ਨਹੀਂ, ਇਹਦਾ ਬਲੱਡ ਤੇ ਨਹੀਂ ਛੱਡਦੇ।
ਹਾਂ।
ਅੱਛਾ, ਉਹ ਕੀ ਕਾਰਨ ਬਾਬਾ ਜੀ?
اوہ فیر بھین بھائی بن گئے یا ماں بن گئی فیر اوہ۔
تے جانور چ جے ایداں ہو جے فیر ایہدے کی فرق پیندا وا ایہناں دا، جے وی لگ جے؟
فیر پاپ آپ نوں ای آ مطلب۔
پاپ لگدا کہ ہور وی کوئی بیماری دا کوئی سادھن اچھا، اچھا۔
کوئی بیماری نہیں۔ بس آپدی پاپ ای آ۔
اچھا، آہ وی اپنے ہن گڑیاں والے ڈاکٹر جگموہن سنگھ ڈاکٹر جی، ایہناں نوں پچھدے آں وی جدوں آپاں بھین بھرا تے چھڈ دیندے، ماں تے بکرا چھڈ دیندے آں، اوہدے نال کی فرق پیندا؟ تسیں کوئی جانکاری چ وادھا کرو۔
فرق ایوں آ وی اوہ اک ای خون اکٹھا کری جاندے آ آپاں۔ اچھا۔ اوہدے نال ددھ دی پیدائش گھٹ جاندی، پیدا۔ اچھا۔ ددھ وی گھٹ جاندا، ان بریڈ ہو جاندا۔ فیر جے بائی دیوے اوہدے وچ کوئی ماڑی عادت آ، کیونکہ کوئی وی جیہڑا جانور آ، اوہ پورا مکمل طور تے اوہدے وچ کوئی نہ کوئی ہوندی آ، کمی ہوندی آ۔ اچھا۔ تے ساریاں چیزاں نہیں پوریاں ہوندیاں، کسے ورلے چ ای ہوندیاں۔ جدوں آپاں کمبینیشن کر دیندے آں، بہت ساریاں جیہڑیاں کمیاں پیشیاں ہوندیاں، اوہ اکٹھیاں، اک ودھیا مضبوط، جیویں ہن جیویں بائی پمے ہوناں کولے آ، اوہناں کول جیویں سارے کلر آ جاندے آ، کئی کلراں دا۔
سیدو کا؟
ہاں، پما بائی۔ ہاں جی۔ پمے دی جیہڑی آ، اوہناں چ سارے کلراں دا کمبینیشن آ، سلور کلر جیہا وی آ جاندا۔
سارے ای آ، سارے ای۔
اوہ چ فیر مضبوطی آ گئی، دیکھ لا کڈیاں کڈیاں بھاریاں لتاں آ گئیاں اوہناں دیاں۔ اوہناں نے مطلب ایہہ دیکھیا وی کمی نہ آوے کسے چیز وچوں، وزن چوں۔ اوہ چ وزن چ ایویں ای فیر جے آپاں ایہہ پیور کری جاندے آں، پیور دے وچ ہڈی کیری ہوندی جاندی آ۔ ہاں جی۔ بریکی آ جاندی آ، پتلی آ جاندی آ۔ ہاں جی۔ ہڈی بہت پتلی ہو جاندی آ، سکن پوری پتلی ہو جاندی آ، لچکیلا، ددھ پولا ہو جاندا، دھاراں پوریاں پولیاں ہو جانیاں۔ تے جنی کراکریاں تے اوہدے نال فیر اڈر کھچواں بنی جاندا، ناگرا کلر زیادہ وچوں بنن دی سمبھاونا آ جاندی آ۔ جیویں ہرناں دا کلر آ، ہاں۔ اوویں ہو جاندا۔ تے ایہہ جدوں آپس چ ملی جاندی آ، اودوں شدھ ہوئی جاندی آ، وال وول دوجا پیور ہوئی جاندی آ۔
پیور ہوئی جاندے۔
فیر جے کوئی کمی پیشی آ، فیر گانہہ دی گانہہ پیڑھی در آئی جاندی آ، پیورٹی تاں ودھی جاندی آ۔ ہڈی کیری ہوندی جاندی آ، پتلا سریر ہوندا جاندا۔
اچھا، اچھا۔
ہاں، بس تاں کر کے ان بریڈ تھوڑا جیہا وچ توڑ دیندے آ۔
یعنی کہ
ہاں، وچ ہور ماں دا بچہ چھڈ دئی دا، اوہی خون نہیں وچ رلائی جائی دا بار بار۔ جیویں چاچے کولے بکریاں وا، اوہ وی کالیاں وا، کالیاں، اوہناں دے وچوں بکرا، ایدھرلیاں بکریاں وی کالیاں، اوہ جیویں کہندے نیں ددھ چھڈ کے بکرا لائی جائی دا۔
ہاں، پلٹ کے۔
ہاں، پلٹ کے۔ فیر اوہدے نال نا مضبوطی برقرار رہندی آ۔
ہور بابا جی، کوئی نالج کوئی بکریاں دی یا جیویں کوئی نویں اج کل رکھ رہے نیں گھرے بکری دی، یا کوئی اج دا کی بھوکھ آ بکری دا؟
اوہنوں پچھو۔
اچھا، ایہنوں زیادہ تر جانکاری اے۔
ہاں۔
اچھا، ایہناں نوں تاں چلو پچھ لیندے آں وی اج کل جیہڑا اج دا دور، اج دے ماحول دے مطابق جیہڑا بکری دا کی بھوکھ آ، منڈی کرن دے اپر یا اپنے فارماں دے اپر یا باہر جیویں اس طرح تسیں ہن چار رہے او۔
سب توں وڈی گل آ، جیویں ہن آپاں بکریاں رکھ لئیاں، چاہے غریب نے رکھیاں، چاہے امیر نے رکھیاں، آمدن تاں ایہنے ساریاں نوں دینی آ۔ ہاں جی۔ پر وڈی گل آ وی جدوں آپاں کوئی وی بکری لے لئی، چاہے مہنگی لے لئی، چاہے سستی لے لئی، چاہے بلڈ لائن دی لے لئی، چاہے ادر بلڈ لائن، چاہے نہیں وی کسے بلڈ لائن چ آؤندی، جنے پیسیاں دی آپاں بکری لئی یا بوک لیا، اپنا فرض ایہہ بندا سب توں پہلاں آپاں ایہہ جنے پیسے لائے آ، اوہدے ورگیاں ساڈے کولے بندیاں۔ 5-4 سالاں چ آپاں اوہدے ورگیاں بنائیے۔ وی من لو آپاں، من لو اداہرن وجوں آپاں 20,000 دیاں بکری لئی، آپاں 20-20 ہزار دی اوہدے ورگیاں بنائیے۔ بوک لیا من لو آپاں لکھ روپے دا، آپاں لکھ لکھ دے بوک اوہدے ورگے بنائیے، فیر بکری پالن دا دھندا قائم آ۔
ہاں، کل پرسوں اندگڑھ دے میلے تے وی اوہ پما سدھو کہہ رہیا سی وی اپنی ہی چیز نوں جے سانبھاں گے، اوہ ودھیا بن جانا۔
ایہہ مطلب اوہناں نے، بائی جی اوہناں نے، اوہ تاں چل وڈے آ بہت، اوہناں نے مطلب جیویں کہندے اپنے دل دی گل کہی۔ میری سوچ وی اے، جیویں ہن میں بکریاں لئیاں سی پہلاں پہلاں، جیویں مہنگیاں لئیاں، کوئی کیویں لئی، کیویں لئی، اینا چج چار وی نہیں سی۔ آپاں پہلاں اوہناں نوں صبر رکھیا، 5 سال سنبھالیا، اوہدے ورگیاں ای بنا تیاں، اودوں پر اچیاں ای بنا تیاں، اوہدے ورگے بوک بنا تے۔ فیر آپاں نوں، مینوں تاں فائدہ تاں ہی اے نا، آپاں پیسے لا لئے، اوہ آپاں جیہڑیاں لئیاں اوہ وی کھا لئیاں، فیر کی فائدہ؟
ایہہ وی ٹھیک آ۔
جیویں ہن آپاں جے تہانوں میں دکھاواں، جیہڑی اوہدیاں ماواں پہلیاں جدی بکریاں لئیاں سی کول آ، دھیاں آپاں اوہدے نالوں وی چنگیاں بنا تیاں، اچیاں بنا لئیاں۔ اوہ آپاں نہیں بنائیاں، محنت نوں کوئی وی کرے پھل لگوگا۔ باقی رہی گل بلڈ لائن دی، بلڈ لائن تاں تسیں کوئی وی تہاڈے کول ماڑا ڈنگر وی اے، جے تسیں اوہدے تے سماں لاوو گے، تہانوں اوہدے چ گن اوگن دسن گے۔ تے دوجیاں نال تسیں کمپیئر کرو وی ایہدے چ سانوں کی فائدہ ہویا، اوہ تہاڈا پیار پے جانا۔ جاں وی ہن چاچے دا پیار پیا اک بکری نال۔ ہاں، تے ایہناں نے بہت لما سماں ماجری لیاندی بکری۔
چار پنج۔
ایہہ کہندے بس میری بکری اوہ رج جاوے، باقی آپے ای رج جانی آ۔ ہاں۔ فیر ایہہ ایہو جیہا، ایہنے جا کے اج جیویں ہن مینہ دا، ایہنے جا کے اوہ بکری نوں دانے پاؤنے، مطلب ایہدا اوہدے تے دل آیا۔
دل آیا۔
ایہہ اوہدے کر کے بکری چاری جاندا۔ ہن دیکھ لا، نگاہ وی گھٹ گئی، سریر وی، عمر وی بہت ہو گئی، ٹھیک اے۔ بولدے چلدے وی چلو ہن سبھاوک تھوڑا وچارے، مطلب گل کی اے نا، اک بکری توری پھردی آ۔ جیویں اوہ دھبے نکلے آ نا۔
شوق۔ شوق تے اوہ تھکن وی نہیں دیندی، ہے نا؟
تھکن نہیں دیندی۔ جے ہن اوہ بکری نہ ہووے لے ایہنے چارن نہیں ہونا۔
ہاں، آہ بکری کھڑی اے نا۔
ہاں، ایہدے نال ایہدا پتا نہیں شوق، نالے ایہدے ہتھوں پتا نہیں کنیاں بکریاں لنگھ گئیاں، کنیاں ایہنے ویچ تیاں، کنیاں۔
50-50 سال تاں کہندے آ وی۔
ایہدا شوق توں بناں ایہہ کم نہیں ہوندا۔ ہاں جی۔ جیہدا شوق ہے نہیں، اوہ بس ڈیڈ آ۔
اوہ ڈیڈ آ، جیہڑا بزنس۔
اوہ کلا بزنس ای، اوہ فیر اوہنے کی آ، اوہدا فیر اک میں ہور کم دی گل تہانوں دسدا، جیویں WF کھنی اک بریڈ آ، اک RIR آ، اک بلیک آسٹرالورپ مرغیاں وا۔ اوہ مرغیاں میں دیکھیاں، اوہ اکو جیہیاں ای لگدیاں دیکھن نوں۔ اوہناں دے وزن دا فرق آ، لیکن آنڈے دین دی در گھٹ آ، کوئی 30%، کوئی 60%، کوئی 80%۔ ایویں ای بکری ہوندی آ، جنہاں نے کمبینیشن باہلا کیتا، اوہ WF meat والی کلیلر وانگ بھاری ہو گئی بکری، وڈی ہو گئی۔ اوہ ماڑی اوہ وی نہیں، کیونکہ اوہدے چ سنکھا پن اوویں ای آ، کلگی اوویں۔ ایویں اوہ بکری سنکھا پن بیٹل دے دکھ چ آ رہی آ، ہڈ پیر بھارے آ، کلراں the combination آ، ٹھیک اے۔ تے ایویں جے کہ جیہڑی پیور ہو گئی، جیویں اوہ RI یا RIR یا بن گئی بلیک آسٹرالورپ، اوہ مرغی، ਐਵੇਂ ਬੱਕਰੀ ਹੋ ਗਈ, ਜਿਹੜੀ ਪੂਰੀ ਸ਼ੁੱਧ ਕਰ ਲਈ ਜਿਹਨੇ ਬੱਕਰੀ, ਜਿਵੇਂ ਪਾਕਿਸਤਾਨ ਪਤਲੀ ਹੱਡੀ, ਉਹ 'ਚੋਂ ਦੁੱਧ ਨਿਕਲ ਆਉਂਦਾ, ਉਹ 'ਚ ਦੁੱਧ ਦੀ ਮਾਤਰਾ ਵਧ ਗਈ। ਜਿਹਨੇ ਬੱਕਰੀ ਦਾ ਕੰਬੀਨੇਸ਼ਨ ਜ਼ਿਆਦਾ ਕਰਤਾ, ਅਲੱਗ-ਅਲੱਗ ਬੋਕ ਛੱਡ ਕੇ ਵਧੀਆ ਵਧੀਆ ਬੋਕ ਲਿਆਂਦੀ, ਉਹ ਬੱਕਰੀ ਉਨੀ ਮਜ਼ਬੂਤ ਹੁੰਦੀ ਗਈ, ਉਹ 'ਚ ਦੁੱਧ ਦੀ ਮਿਕਦਾਰ ਘਟ ਗਈ, ਢਾਂਚਾ ਵੱਡਾ ਹੋ ਗਿਆ।
ਢਾਂਚਾ ਵੱਡਾ।
ਢਾਂਚਾ ਵੱਡਾ ਹੋ ਗਿਆ। ਇਹ ਗੱਲ ਮਤਲਬ ਇਹ ਮੈਂ ਕਰਕੇ ਵੀ ਵੇਖ ਲਈ, ਮੁਰਗਿਆਂ ਤੇ ਵੀ 30 ਸਾਲ ਮੁਰਗੇ ਰੱਖ ਕੇ ਉਹਨਾਂ ਦਾ ਕਰਕੇ ਦੇਖ ਲਈ, ਇਹ ਬੱਕਰੀਆਂ ਕਰਕੇ ਵੀ ਦੇਖ ਲਈ, ਹੋਰ ਵੀ ਇਹ ਸਾਰੀਆਂ ਚੀਜ਼ਾਂ ਕਰਕੇ ਪਤਾ ਲੱਗਦੀਆਂ।
ਹਾਂ, ਜਿਵੇਂ ਹੁਣ ਕੱਦ ਤਾਂ ਇਹਦਾ ਨਿੱਕਾ ਹੀ ਆ ਬੱਕਰੀ ਦਾ।
ਹਾਂ, ਲੈ।
ਕੱਦ 35-36 ਹੋਊ।
ਇਹ ਪਿਓਰ ਆ। ਨਹੀਂ, ਇਹਦਾ ਕੱਦ ਹੋਊਗਾ ਜੀ 38 ਇੰਚ।
38 ਇੰਚ, ਹੈ ਨਾ?
ਹਾਂ, ਇਹ 38 ਇੰਚ। ਤੇ ਇਹ ਹੁਣ ਦੇਖ ਲਾ, ਇਹਦੀ ਪਤਲੀ ਕੈਰੀ, ਪਤਲੀ ਹੱਡੀ ਆ। ਹਾਂਜੀ। ਠੀਕ ਹੈ, ਆਹ ਪਤਲੀ ਹੱਡੀ ਆ ਇਹਦੀ। ਤੇ ਜੇ ਆਪਾਂ ਇਹਨੂੰ ਦਾਣਾ ਵੀ ਵੱਧ ਪਾਵਾਂਗੇ, ਹਨਾ, ਮਤਲਬ ਆਪਾਂ ਇਹਨੂੰ ਕਹਿਣਾ ਲੈ ਬਾਈ, ਜਿਵੇਂ ਹੁਣ ਕਈ ਕਹਿਣਗੇ ਬਾਈ ਅਸੀਂ ਮੋਟੀ ਕਰਕੇ ਦਿਖਾ, ਇਹਦੀ ਗਰਦਨ ਨਹੀਂ ਭਾਰੀ ਹੋਣੀ।
ਗਰਦਨ ਨਹੀਂ ਭਾਰੀ ਹੋਣੀ।
ਗਰਦਨ ਆ ਲੈ ਲਾ, ਮੇਰੇ ਕਿੰਨੇ ਕੁ ਛੋਟੇ ਜਿਹੇ ਹੱਥ ਆ, ਵਿੱਚ ਹੱਥ ਨੇ, ਇਹਦੀ ਗਰਦਨ ਹੱਥ 'ਚ ਹੀ ਆਉਂਦੀ ਹੈ। ਇਹ ਮਤਲਬ ਪਿਓਰਟੀ 'ਚ ਆ ਜਾਂਦੀ ਹੈ। ਹੋਰ ਵੀ ਬੱਕਰੀਆਂ ਤੁਹਾਨੂੰ ਦਿਖਾਣਾ, ਹੋਰ ਜਿਵੇਂ ਬੱਕਰੀਆਂ ਬਹੁਤ ਆ, ਉਹਨਾਂ ਦੀਆਂ ਗਰਦਨਾਂ ਗੁਰਦਨਾਂ ਭਾਰੀਆਂ। ਜਿਵੇਂ ਆਹ ਬੱਕਰੀ ਖੜੀ ਆ, ਇਹਦੀ ਗਰਦਨ ਦੇਖ ਕਿੰਨੀ ਪਤਲੀ ਆ।
ਹਾਂ।
ਇਹ ਮਤਲਬ ਇਹਨਾਂ 'ਚ ਕਹਿਰਾਪਣ ਆਈ ਜਾਂਦਾ, ਜਿਵੇਂ ਉਹ ਬੱਕਰੀ ਖੜੀ ਆ, ਹਾਂ। ਉਹ ਖੜੀ ਆ, ਹੋਰ ਪੱਠਾਂ ਖੜੀਆਂ, ਇਹ ਨਾ ਇਹਨਾਂ 'ਚ ਬਰੀਕੀਆਂ ਆ ਜਾਂਦੀਆਂ, ਠੀਕ ਹੈ ਨਾ। ਜਿਵੇਂ ਹੁਣ ਆਹ ਬੱਕਰੀ ਆ, ਆਹ ਬੱਕਰੀ ਦੀ ਗਰਦਨ ਕਿੰਨੀ ਭਾਰੀ ਆ, ਆਹ ਜਿਹੜੀ ਬੈਠੀ ਆ। ਇਹ ਐਵੇਂ ਜੇ ਕੰਬੀਨੇਸ਼ਨ ਕਰੀ ਜਾਂਦੇ ਯਾਰ ਫਿਰ।
ਅੱਛਾ, ਇਹ ਗਰਦਨ ਭਾਰੀ ਦਾ ਕੀ
ਇਹ ਥੋੜੀਆਂ ਜਿਹੀਆਂ ਮਤਲਬ ਆ ਗਈਆਂ, ਇਹਨਾਂ 'ਚ ਜ਼ਿਆਦਾ ਮਿਕਸ ਹੋਈਆਂ ਚੀਜ਼ਾਂ।
ਹਾਂ, ਇਹਨੂੰ ਉਠਾਇਓ ਮਾੜਾ ਜਿਹਾ, ਕੱਦ ਕਾਠ ਦੇਖੀਏ।
ਕੱਦ ਤਾਂ ਸੋਹਣਾ ਇਹਦਾ, ਕੱਦ ਤਾਂ ਬਹੁਤ ਵਧੀਆ।
ਇਹ ਬਾਬਾ ਜੀ ਤੁਹਾਡੀ ਆ?
ਇਹ ਬਾਪੂ ਦੀ ਆ, ਚਾਚੇ ਦੀ।
ਅੱਛਾ, ਅੱਛਾ। ਇਹ ਕਿੰਨੇ ਸਮੇਂ ਦੀ ਹੋ ਗਈ?
ਇਹ ਨਵੀਂ ਹੋਈ ਆ ਬੱਕਰੀ।
ਇਹ ਤਾਂ ਨਵੀਂ ਆ, ਮੈਨੂੰ ਲੱਗਦਾ ਸਾਲ ਕੁ ਦੀ ਹੋਊਗੀ।
ਸਾਲ ਕੁ ਦੀ ਹੋ ਗਈ ਹੈ ਨਾ। ਅੱਛਾ, ਸੂ ਪਈ ਇੱਕ ਅੱਧੀ ਵਾਰੀ ਕਿ ਨਹੀਂ?
ਦੇਖ ਲੈ, ਇਹਨੂੰ ਕਿਹੜਾ ਦਾਣਾ ਪਾਉਂਦੇ ਆ, ਇਹ ਸੇਵਾ ਹੀ ਆ ਬਸ, ਬਾਹਰ ਚਰਦੀ ਆ ਬਸ।
ਪੂਰੀ ਹੋਊ 40 ਦੇ ਨੇੜੇ।
ਦੇਖੋ, ਹੁਣ ਚ ਕੰਬੀਨੇਸ਼ਨ ਜ਼ਿਆਦਾ ਨਾ।
ਹਾਂ।
ਜਿਹੜੇ ਉਹ ਲੈਣ ਨਹੀਂ ਆਉਂਦੇ ਹੁੰਦੇ, ਉਹ ਦੇਖ ਲੈ ਐਂ ਫੜ
ਉਹ ਪੁੱਠਾ ਮਿਣਦੇ ਆ ਨਾ।
ਆਹ ਦੇ ਗਰਦਨ ਦੇ ਵਲ ਪੈਂਦੇ। ਇਹ ਬਰੀਡ ਹੋਰ ਆ। ਇਹ ਮੋਟੇ ਚਮੜੇ ਦੀ ਬਰੀਡ ਆ, ਇਹ ਵਜ਼ਨ ਵਾਲੇ ਬੱਕਰੇ ਪੈਦਾ
ਵਜ਼ਨ ਹੈ, ਹਾਂ, ਮਟੈੜ ਜਿਹਨੂੰ ਕਹਿੰਦੇ ਆ।
ਹਾਂ, ਮਟੈੜ ਕਹ ਲਓ। ਇਹਨਾਂ ਨੂੰ ਦੁੱਧ ਹਿਸਾਬ ਨਾਲ ਦੇਣਾ, ਦੁੱਧ ਤਾਂ ਫਿਰ ਉਹੀ ਦਿੰਦੀਆਂ ਜਿਹੜੀਆਂ ਚਾਚਾ ਪਹਿਲਾਂ ਦਿਖਾਉਂਦਾ ਸੀ ਸਿਰਾ। ਇਹ ਦੁੱਧ ਜਾਣੀ ਇਹ ਵੀ ਇੰਨਾ ਵੀ ਨਹੀਂ ਘੱਟ ਦਿੰਦੀ, ਪਰ ਉਹਦੇ ਜਿੰਨਾ ਨਹੀਂ ਦਿੰਦੀ।
ਠੀਕ ਆ ਜੀ, ਬਹੁਤ ਵਧੀਆ ਜਾਣਕਾਰੀ
ਜਿਵੇਂ ਹੁਣ ਆਹ ਬੱਕਰੀ ਦਾ ਦੇਖੋ ਧਿਆਨ ਨਾਲ, ਆਹ ਬੱਕਰੀ ਚੰਗੀ ਦੁੱਧ ਸਾਫ ਸੁਥਰੀ ਬੱਕਰੀ।
ਇਹ ਬਾਬਾ ਜੀ ਦੀ ਆ?
ਨਹੀਂ ਜੀ, ਇਹ ਕਿਸੇ ਦੀ ਆ।
ਇਹ ਕਿਸੇ ਦੀ ਆ?
ਹਾਂ, ਮਤਲਬ ਚਰਵਾਈ ਤੇ ਹੋਊਗੀ ਚਾਚੇ।
ਚਰਵਾਈ ਤੇ ਆ।
ਅੱਛਾ, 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 ਅੱਛਾ। ਤੇ ਫਿਰ ਬੱਚੇ ਦੀ ਦਰ ਕੀ ਹੁੰਦੀ ਇਹਦੀ, ਜਦੋਂ ਇਹ ਬੱਚੇ ਦਿੰਦੀਆਂ?
ਬੱਚੇ ਦੀ ਦਰ ਤਿੰਨ ਵੀ ਦੇ ਦਿੰਦੀਆਂ, ਦੋ ਵੀ ਦੇ ਦਿੰਦੀਆਂ, ਇੱਕ ਵੀ ਦੇ ਦਿੰਦੀਆਂ। ਇਹ ਕੁਦਰਤੀ ਇਹਨਾਂ ਦਾ ਹੁੰਦਾ। ਵੈਸੇ ਜਿਵੇਂ ਹੁਣ ਬੋਕ ਤੁਸੀਂ ਤਿਗੜੇ, ਉਹ ਚਾਚਾ ਲਾ ਅੱਖ ਤੇ ਚਿੱਚੜ ਲੱਗਿਆ ਉਹਦੇ ਲਾਲ ਦੇ। ਤੇ ਜਿਵੇਂ ਜਿਹੜੀਆਂ ਬੱਕਰੀਆਂ ਦੇ ਵਿੱਚ ਬੋਕ ਜ਼ਿਆਦਾ ਆਲਾ ਛੱਡਾਂਗੇ ਆਪਾਂ, ਤਿਗੜੀਆਂ ਵਾਲੀਆਂ ਬੱਕਰੀਆਂ, ਉਹਨਾਂ 'ਚ ਸਫਾਈ ਵੱਧ ਜਾਂਦੀ ਆ। ਕੈਰਵੀਂ ਹੱਡੀ ਦੀਆਂ ਹੁੰਦੀਆਂ, ਪਤਲੀ ਹੱਡੀ ਦੀਆਂ ਹੋਣ ਬੱਕਰੀਆਂ ਯਾਰ। ਜਿਹਨੂੰ ਜਿੰਨਾ ਮਰਜ਼ੀ ਲੋਕ ਪਿੱਟੀ ਜਾਣ, ਜਿਹਨੇ ਤਾਂ ਦੁੱਧ ਚੋਣਾ, ਪਤਲੀ ਹੱਡੀ ਦੀਆਂ ਬੱਕਰੀਆਂ ਹੋਣ, ਲੰਮੀਆਂ ਹੋਣ,
ਖੁਰਦੀਆਂ ਹੋਣ, ਖੁਰਦੀਆਂ ਹੋਣ।
ਲੰਮੀਆਂ ਲੰਮੀਆਂ ਹੋਣ, ਫੇਰ ਉਹ ਚੋ ਦੁੱਧ ਐਂ ਪਲਚ ਪਲਚ, ਮੇਰੇ ਵਰਗੇ ਜਿਹਨੂੰ ਤੀਂ ਵੀ ਝਾਰ ਚੋਣੀ ਆਉਂਦੀ, ਉਹ ਵੀ ਚੋ ਲੈਂਦਾ। ਜਿਹੜੀਆਂ ਮਟੈਲ ਆ ਇੱਧਰ ਧਾਰਾ, ਉਹ ਕੀ ਦੁੱਧ ਦੇ।
ਠੀਕ ਆ ਜੀ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।